ਵੈਸੇ ਸਾਡੇ ਦੇਸ਼ ਦਾ ਸਿਸਟਮ ਵੀ ਕਮਾਲ ਹੈ। ਜਿਹੜੇ ਛੋਟੇ-ਮੋਟੇ ਲੋਕ ਨੇ, ਕੋਈ ਦੁਕਾਨਦਾਰੀ ਕਰਦਾ ਆਪਣੀ, ਕੋਈ ਆਪਣੀ ਖੇਤੀ ਕਰਦਾ ਜਾਂ ਕੋਈ ਛੋਟਾ-ਮੋਟਾ ਕੋਈ ਧੰਦਾ ਕਰਦਾ, ਕੋਈ ਬਿਜ਼ਨਸ ਕਰਦਾ ਛੋਟਾ-ਮੋਟਾ, ਜੇਕਰ ਉਹ ਲੋਕ ਕਿਸੇ ਬੈਂਕ ਤੋਂ ਛੋਟਾ-ਮੋਟਾ ਕੋਈ ਲੋਨ ਲੈ ਲੈਂਦੇ ਨੇ ਤਾਂ ਉਸ ਲੋਨ ਦੀਆਂ ਕਿਸ਼ਤਾਂ ਜੇਕਰ ਸਮੇਂ ਦੇ ਉੱਪਰ ਉਹ ਦੇ ਨਹੀਂ ਪਾਉਂਦੇ ਤਾਂ ਬੈਂਕ ਵਾਲਿਆਂ ਵੱਲੋਂ ਉਹਨਾਂ ਲੋਕਾਂ ਨੂੰ ਜਲੀਲ ਕੀਤਾ ਜਾਂਦਾ। ਇਹ ਸਾਡੇ ਇੱਥੇ ਦਾ ਲੋਕਤੰਤਰ ਦਾ ਸਿਸਟਮ ਹੈ ਸਾਡੇ ਦੇਸ਼ ਦਾ। ਉਹਨਾਂ ਦੇ ਘਰ ਤੱਕ ਕੁਰਕ ਹੋ ਜਾਂਦੇ ਨੇ ਜਿਨ੍ਹਾਂ ਲੋਕਾਂ ਨੇ ਘਰ ਦੀਆਂ ਰਜਿਸਟਰੀਆਂ ਰੱਖ ਕੇ ਲੋਨ ਲਏ ਹੋਏ ਨੇ। ਉਹਨਾਂ ਲੋਕਾਂ ਦੀਆਂ ਜ਼ਮੀਨਾਂ ਤੱਕ ਕੁਰਕ ਹੋ ਜਾਂਦੀਆਂ ਨੇ ਜਿਨ੍ਹਾਂ ਲੋਕਾਂ ਨੇ ਜ਼ਮੀਨਾਂ ਦੇ ਕਾਗਜ਼ਾਤ ਰੱਖ ਕੇ ਉਹਨਾਂ ਦੇ ਉੱਪਰ ਲੋਨ ਲਿਮਟਾਂ ਲਈਆਂ ਹੋਈਆਂ ਨੇ। ਇਹ ਸਭ ਹੁੰਦਾ ਸਾਡੇ ਦੇਸ਼ ਦੇ ਵਿੱਚ ਗਰੀਬ ਬੰਦੇ ਦੇ ਨਾਲ। ਪਰ ਜੇਕਰ ਸਾਡੇ ਦੇਸ਼ ਦਾ ਕੋਈ ਅਮੀਰ ਬੰਦਾ, ਉਹ ਜਿੰਨੇ ਮਰਜ਼ੀ ਫਰਾਡ ਕਰ ਲੇ, ਜਿੰਨੇ ਮਰਜ਼ੀ ਘੁਟਾਲੇ ਕਰ ਲਵੇ, ਜਿੰਨੀ ਉਹਦੀਆਂ ਬੈਂਕਰਪਸੀ ਫਾਈਲ ਹੋ ਜਾਣ, ਉਹਦੇ ਤੇ ਉਸ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਜਿਨ੍ਹਾਂ ਲੋਕਾਂ ਨੂੰ ਸਰਕਾਰਾਂ ਨੇ, ਦੇਸ਼ ਦੀਆਂ ਵੱਡੀਆਂ ਬੈਂਕਾਂ ਨੇ ਇਸ ਕਰਕੇ ਲੋਨ ਦਿੱਤੇ ਕਿ ਆਹ ਲੋਕ ਸਾਡੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਗੇ, ਉਹ ਲੋਕ ਯੋਗਦਾਨ ਦਾ ਪੈਸਾ ਲੈ ਕੇ ਦੇਸ਼ ਛੱਡ ਕੇ ਭੱਜ ਗਏ। ਵਿਜੇ ਮਾਲਿਆ, ਨੀਰਵ ਮੋਦੀ, ਮੇਹੁਲ ਚੌਕਸੀ, ਪਤਾ ਨਹੀਂ ਕਿੰਨੇ ਹੀ ਨਾਮ ਨੇ, ਸੈਂਕੜੇ ਹੀ ਨਾਮ ਹੋਣਗੇ ਇਹੋ ਜਿਹੇ ਜਿਹੜੇ ਲੋਕ ਸਾਡੇ ਦੇਸ਼ ਦਾ ਪੈਸਾ ਲੈ ਕੇ ਭੱਜ ਗਏ। ਹਜ਼ਾਰਾਂ ਹਜ਼ਾਰਾਂ ਕਰੋੜਾਂ ਰੁਪਏ ਬੈਂਕਾਂ ਤੋਂ ਲੋਨ ਕਰਵਾਏ, ਪ੍ਰਾਈਵੇਟ ਬੈਂਕਾਂ, ਸਰਕਾਰੀ ਬੈਂਕਾਂ, ਸਰਕਾਰੀ ਤੇ ਪ੍ਰਾਈਵੇਟ ਸੰਸਥਾਵਾਂ ਤੋਂ ਲੋਨ ਲਏ, ਪਰ ਜਦੋਂ ਉਹ ਪੈਸੇ ਵਾਪਸ ਕਰਨ ਦੀ ਗੱਲ ਆਈ ਤਾਂ ਇਹ ਲੋਕ ਦੇਸ਼ ਛੱਡ ਕੇ ਚਲੇ ਗਏ। ਤੇ ਹੁਣ ਤੁਸੀਂ ਦੇਖੋ ਕਿ ਸਾਡੀਆਂ ਸਰਕਾਰਾਂ ਦਾਅਵੇ ਤੇ ਵਾਅਦੇ ਤੇ ਵੱਡੇ ਵੱਡੇ ਕਰਦੀਆਂ ਨੇ ਕਿ ਅਸੀਂ ਜਿਹੜਾ ਸਾਡਾ ਵਿਦੇਸ਼ਾਂ ਦੇ ਵਿੱਚ ਪਿਆ ਹੋਇਆ ਧਨ ਹੈ ਅਸੀਂ ਲੈ ਆਵਾਂਗੇ, ਭਾਵੇਂ ਕਾਂਗਰਸ ਸਰਕਾਰ ਹੋਵੇ ਜਾਂ ਹੁਣ ਰੂਲਿੰਗ ਧਿਰ ਹੋਵੇ ਬੀਜੇਪੀ, ਪਰ ਅੱਜ ਤੱਕ ਕੋਈ ਬੰਦਾ ਲੈ ਕੇ ਨਹੀਂ ਆਇਆ ਉਹ ਪੈਸੇ। ਇਹ ਲੋਕ ਲੱਖਾਂ ਹਜ਼ਾਰਾਂ ਕਰੋੜਾਂ ਦੇ ਫਰਾਡ ਕਰਕੇ ਵਿਦੇਸ਼ਾਂ ਦੇ ਵਿੱਚ ਲਗਜ਼ਰੀ ਲਾਈਫ ਜੀ ਰਹੇ ਨੇ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਇਹ ਪੈਸਾ ਸੀ, ਇਹ ਪੈਸਾ ਇਹਨਾਂ ਲੋਕਾਂ ਨੇ ਲੁੱਟਿਆ ਸਾਡੇ ਦੇਸ਼ ਦੇ ਲੋਕਾਂ ਦਾ। ਸਾਡੇ ਦੇਸ਼ ਦਾ ਜੇਕਰ ਕਿਸਾਨ ਕੋਈ ਛੋਟਾ-ਮੋਟਾ ਬੈਂਕ ਤੋਂ ਲੋਨ ਲੈ ਲੈਂਦਾ ਤਾਂ ਜਲੀਲ ਕੀਤਾ ਜਾਂਦਾ ਉਸ ਬੰਦੇ ਨੂੰ, ਪਰ ਇਹਨਾਂ ਲੋਕਾਂ ਨੇ ਸ਼ਰੇਆਮ ਠੱਗੀਆਂ ਮਾਰੀਆਂ।
ਸ਼ਰੇਆਮ ਦੇਸ਼ ਨੂੰ ਲੁੱਟਿਆ, ਸਿਸਟਮ ਦੇ ਨਾਲ ਰਲ ਕੇ ਲੁੱਟਿਆ, ਪਰ ਕੱਖ ਨਹੀਂ ਦੋਸਤੋ ਹੋਇਆ। ਸਾਡਾ ਹੁਣ ਇਹ ਮਕਸਦ ਰਹੂਗਾ ਕਿ ਜਿਹੜੇ ਆਹ ਲੋਕ ਨੇ, ਜਿਨ੍ਹਾਂ ਲੋਕਾਂ ਨੇ ਦੇਸ਼ ਨੂੰ ਲੁੱਟ ਕੇ ਵਿਦੇਸ਼ਾਂ ਦੇ ਵਿੱਚ ਇਨਵੈਸਟਮੈਂਟਾਂ ਕੀਤੀਆਂ, ਆਪਣੇ ਕਾਰੋਬਾਰ ਖੜ੍ਹੇ ਕੀਤੇ, ਇਹਨਾਂ ਲੋਕਾਂ ਬਾਰੇ ਤੁਹਾਨੂੰ ਦੱਸਿਆ ਜਾਏ ਤੇ ਅਸੀਂ ਦੱਸਾਂਗੇ ਵੀ ਕਿਵੇਂ ਕਿਵੇਂ ਇਹਨਾਂ ਲੋਕਾਂ ਨੇ ਫਰਾਡ ਕੀਤੇ, ਕਿਹੜੇ ਕਿਹੜੇ ਬੰਦੇ ਨਾਲ ਸੀ। ਇੱਕ ਇੱਕ ਦੀ ਜਿਹੜੀ ਬਾਇਓਗ੍ਰਾਫੀ ਹੈ ਇਹਨਾਂ ਦੀ, ਉਹ ਲੁੱਟਪਣੇ ਦੀ, ਉਹ ਅਸੀਂ ਤੁਹਾਡੇ ਨਾਲ ਦੋਸਤੋ ਇਸ ਚੈਨਲ ਤੇ ਸ਼ੇਅਰ ਕਰਾਂਗੇ। ਤੇ ਉਹ ਵੀ ਅਸੀਂ ਦੱਸਾਂਗੇ ਕਿ ਕਿਵੇਂ ਦੇਸ਼ ਦੀਆਂ ਸਰਕਾਰਾਂ ਨੇ ਵਿਕਾਸ ਦੇ ਯੋਗਦਾਨ ਦੇ ਵਿੱਚ ਹਿੱਸੇਦਾਰੀ ਦੇ ਨਾਮ ਨੂੰ ਪ੍ਰਮੁੱਖ ਰੱਖਦਿਆਂ ਕਿਵੇਂ ਕਾਰਪੋਰੇਟ ਘਰਾਣਿਆਂ ਦਾ ਲੱਖਾਂ ਕਰੋੜਾਂ ਮਾਫ ਕੀਤਾ, ਦੇਸ਼ ਦੇ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ, ਛੋਟੇ ਵਪਾਰੀਆਂ ਨੂੰ ਕਿਸੇ ਨਾਮ ਤੱਕ ਦੀ ਕੋਈ ਰਾਹਤ ਨਹੀਂ ਹੈਗੀ, ਇਹਨਾਂ ਲੋਕਾਂ ਨੂੰ ਲੁੱਟਿਆ ਗਿਆ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣ ਉਹ ਸਬਸਕ੍ਰਾਈਬ, ਕਿਉਂਕਿ ਅਸੀਂ ਹੁਣ ਪਲ ਪਲ ਤੁਹਾਡੇ ਤੱਕ ਇਹੋ ਜਿਹੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ, ਦੱਸਾਂਗੇ ਕਿ ਕਿਵੇਂ ਇਹਨਾਂ ਫਰਾਡ ਲੋਕਾਂ ਨੇ ਦੇਸ਼ ਨੂੰ ਲੁੱਟਿਆ।